ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਤੇ ਬਾਈ ਜੀ ਵੀਡੀਓ 'ਚ ਬਣੇ ਰਹੋ, ਟਰੈਕਟਰਾਂ ਦੀਆਂ ਕੰਡੀਸ਼ਨਾਂ, ਰੇਟ ਅਤੇ ਮਾਡਲ ਜਾਣ ਵੀ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ।
ਠੀਕ ਹੈ ਜੀ। ਕਿੰਨੇ ਨੰਬਰ ਪਲਾਂਟ ਤੇ ਖੜੇ ਹਾਂ ਬਾਈ ਜੀ ਆਪਾਂ?
ਇਹ ਯਾਰ ਮਤਲਬ ਪੁੱਛਦੇ ਨੇ ਬਾਈ ਨੂੰ।
ਬਾਈ ਨੰਬਰ, ਬਾਈ ਨੰਬਰ ਪਲਾਂਟ।
ਹਾਂ ਬਾਈ। ਬਾਈ।
ਠੀਕ ਹੈ ਜੀ। ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਇਹ ਮੁਕਤਸਰ ਸਾਹਿਬ ਜੀ।
ਸ੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂ, ਦਾਣਾ ਮੰਡੀ ਕੋਲੇ ਮੋੜ ਰੋਡ ਤੇ।
ਤੇ ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ ਆਪਣੇ ਕੋਲ?
ਉਹ ਮੰਨ ਕੇ ਚੱਲ ਵੀਹ ਪੱਚੀ ਟਰੈਕਟਰ ਹੁੰਦੇ ਜੀ।
ਠੀਕ ਹੈ ਜੀ, ਮੰਨ ਕੇ ਚੱਲੋ ਦਸ ਤੋਂ ਪਲੱਸ ਪਲੱਸ ਹੀ ਹੁੰਦਾ ਹੈਗੇ।
ਹਾਂਜੀ ਹਾਂਜੀ ਹਾਂਜੀ, ਵਿੱਚ ਰੱਖ ਲੈਨੇ, ਲੋਨ ਵੀ ਕਰਵਾ ਦਿੰਨੇ ਆ।
ਠੀਕ ਹੈ ਜੀ। ਟਰੈਕਟਰ ਕੱਟ ਵੀ ਲੈਣੇ ਬਾਈ ਜੀ ਵਿੱਚ? ਠੀਕ ਹੈ ਜੀ।
ਹਾਂ ਵੀ ਮੰਨ ਕੇ ਚੱਲੋ ਸੱਤਰ ਅੱਸੀ ਹਜ਼ਾਰ ਰੁਪਿਆ ਹੋਵੇ।
ਠੀਕ ਹੈ ਜੀ।
ਹਾਂ ਹਾਂ, ਬਈ ਮਾਡਲ ਦੇ ਹਿਸਾਬ ਨਾਲ।
ਫਿਰ ਜਿਵੇਂ ਆਪਾਂ ਕਹੀਏ ਫਾਈਲ ਖਰਚ। ਠੀਕ ਹੈ ਜੀ, ਫਾਈਲ ਕਰ ਨਹੀਂ ਫਾਈਲ ਖਰਚ ਲਿਓ, ਟਰੈਕਟਰ ਲੈ ਜਾਓ।
ਹਾਂ, ਲੱਖ ਫੈਲ ਕਰ ਹਾਂ ਵਿੱਚ, ਹਾਂ ਵਾਧਾ ਘਾਟਾ ਹੋ ਜਾਂਦਾ।
ਠੀਕ ਹੈ, ਜਿਵੇਂ ਕਟਵਾਉਣਾ ਹੋਵੇ ਅਗਲੇ ਨੇ ਵਿੱਚ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਹਾਂਜੀ ਹਾਂ, ਚੁਰਾਸੀ ਦੋ ਸੌ ਛਿਹੱਤਰ ਜੀ, ਨਹੀਂ ਚੁਰਾਨਵੇਂ ਸੱਤ ਸੌ ਸਤਾਸੀ ਜ਼ੀਰੋ ਤੇਤੀ ਸੌ ਜੀ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ।
ਪ੍ਰੀਤ ਜੀ।
ਪੈਂਹਠ ਉਣੰਜਾ,
ਹਾਂਜੀ ਹਾਂ, ਪੰਦਰਾਂ ਮਾਡਲ ਆ ਜੀ।
ਪੰਦਰਾਂ ਮਾਡਲ ਆ, ਤਿੰਨ ਸਪੀਡ ਚ ਆ ਗਿਆ ਜੀ।
ਹਾਂਜੀ ਹਾਂ, ਨਵਾਂ ਬਹੁਤ ਆ ਟਰੈਕਟਰ ਜੀ।
ਠੀਕ ਠੀਕ ਹੈ ਜੀ, ਨਵਾਂ ਗਾ ਪੂਰਾ। ਤੇ ਜੇ ਬਾਈ ਜੀ ਚਾਲ ਚਲਾਵੇ ਦੀ ਗੱਲ ਕਰੀਏ, ਕੁਝ ਪਤਾ ਬਾਈ ਜੀ ਕਿੰਨਾ ਘੰਟਾ ਚੱਲਿਆ ਬਾਈ?
ਹਾਂਜੀ ਹਾਂ, ਥਰੀ ਬਹੁਤ ਨਵਾਂ ਟਰੈਕਟਰ ਹੈ। ਇਹ ਚੱਲਿਆ ਯਾਰ ਮੀਟਰ ਤੇ ਵੇਖਣਾ ਪਊਗਾ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਲਓ ਬਾਈ ਤੁਹਾਨੂੰ ਮੀਟਰ ਚੈੱਕ ਕਰਕੇ।
ਹਾਂ, ਪਝੱਤਰ ਅੱਸੀ ਪੈਸੇ ਟਾਇਰਾਂ ਨਾਲ ਦੇ।
ਠੀਕ ਹੈ, ਨਾਲ ਦੇ ਟਾਇਰ ਨੇਗੇ।
ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ ਆ ਜੀ।
ਠੀਕ ਹੈ ਜੀ, ਸਾਈਡ ਗੇਅਰ ਚ ਆ ਗਿਆ।
ਹਾਂਜੀ ਹਾਂ, ਸਾਈਡ ਗੇਅਰ ਆ ਜੀ, ਫਾਈਬਰ ਫੂਬਰ ਦੀ ਛਤਰੀ ਲੱਗੀ ਵੀ ਆ ਜੀ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ।
ਹਾਂ,
ਤੇ ਪੰਜਾਬ ਨੰਬਰ ਟਰੈਕਟਰ ਹੈ।
ਨਾਲ ਦੇ ਟਾਇਰ ਆ ਟਰੈਕਟਰ ਦੇ,
ਠੀਕ ਹੈ ਜੀ, ਨਾਲ ਦੇ ਟਾਇਰ ਜੀ ਬਾਈ ਜੀ ਆਪਾਂ।
ਨਵੀਂ ਬੈਟਰੀ ਜਮਾ ਵਿੱਚ ਆਵੇ, ਤੁਹਾਨੂੰ ਵਿਖਾ ਦਈਏ।
ਠੀਕ ਹੈ ਜੀ। ਤੇ ਲਓ ਬਾਈ ਜੀ, ਬੈਟਰੀ ਵੀ ਨਵੀਂ ਹੈਗੀ ਬਾਈ ਕਹਿੰਦਾ, ਦਿਖਾ ਵੀ ਦਿੰਨੇ ਗੇ।
ਹਾਂ,
ਤੇ ਇੰਜਨ ਗੇਅਰ ਦਾ ਬਾਈ ਜੀ ਪੂਰਾ ਕੋਪ।
ਇੰਜਨ ਗੇਅਰ ਹੈ ਤੇ ਕਰੋ ਉਹ ਖੁੱਲਿਆ ਵੀ ਨਹੀਂ ਟਰੈਕਟਰ ਦਾ।
ਠੀਕ ਹੈ ਜੀ। ਲਓ ਬਾਈ ਜੀ, ਬੈਟਰੀ ਜਮਾ ਨਵੀਂ ਪਈ ਪਈ ਆ।
ਹਾਂ, ਜਮਾ ਨਵੀਂ ਬੈਟਰੀ ਆ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਈਏ ਹੁਣ ਗਾਰੰਟੀ ਵਾਲੀ ਬੈਟਰੀ ਹੈਗੀ।
ਹਾਂ, ਗਾਰੰਟੀ ਵਾਲੀ, ਹਾਂ ਸਾਲ ਦੀ ਗਾਰੰਟੀ ਵੀ ਆ ਯਾਰ।
ਠੀਕ ਹੈ ਬਾਈ ਜੀ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਹਾਂ, ਇਹਦੀ ਹੈਗੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਠੀਕ ਹੈ, ਜਿਵੇਂ ਆਪਾਂ ਕਹਿ ਦਈਏ ਸਵਾ ਚਾਰ ਲੱਖ ਰੁਪਏ।
ਹਾਂਜੀ ਹਾਂ, ਸਵਾ ਚਾਰ ਜੀ।
ਠੀਕ ਹੈ ਬਾਈ ਜੀ। ਤੇ ਪੰਜਾਬ ਨੰਬਰ ਹੈ ਜਿਹੜੇ ਬਾਈ ਜੀ?
ਪੰਜਾਬ ਨੰਬਰ ਹੈ ਜੀ,
ਠੀਕ ਹੈ ਜੀ। ਜਿਹੜੇ ਉਹ ਟਰੈਕਟਰ ਹੁੰਦੇ ਨੇ ਬਾਈ ਜੀ, ਪੰਜਾਬ ਨੰਬਰ ਹੀ ਹੁੰਦੇ ਨੇ?
ਪੰਜਾਬ ਨੰਬਰ। ਹਾਂਜੀ ਸਾਰੇ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਮੈਸੀ ਪਚਾਨਵੇਂ ਸੌ।
ਮੈਸੀ, ਹਾਂ ਪਚਾਨਵੇਂ ਸੌ, ਫਾਈਬਰ ਫਾਈਬਰ ਦੀ ਛਤਰੀ ਲੱਗੀ, ਵੱਡਾ ਡੈਕ ਡੁੱਕ ਲੱਗਿਆ ਵੀ, ਨਾਲ ਦੇ ਟਾਇਰ ਆ ਟਰੈਕਟਰ।
ਠੀਕ ਹੈ ਬਾਈ। ਠੀਕ ਹੈ ਜੀ। ਡੈਕ ਦਾ ਲੱਗਿਆ ਜੀ, ਚਲਾਉਂਦੇ ਤਾਂ ਨਹੀਂ ਹੈਗੇ ਜੀ?
ਹਾਂਜੀ, ਨਹੀਂ ਨਹੀਂ, ਚੱਲਦਾ ਵੀ ਟਰੈਕਟਰ ਡੈਕ।
ਚੱਲਦੇ। ਠੀਕ ਹੈ ਜੀ, ਡੈਕ ਵੀ ਚੱਲਦਾ ਗਾ।
ਹਾਂ,
ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ।
ਵੱਡੇ ਸਪੀਕਰ ਆ
ਠੀਕ ਹੈ ਜੀ। ਤੇ ਟਾਇਰ ਟੱਪੇ ਨਾਲ ਦੇ ਹੀ ਬਾਈ ਜੀ ਇਹਦੇ?
ਨਾਲ ਦੇ ਨਾਲ ਦੇ ਹੀ, ਅੱਸੀ ਪੈਸੇ ਟਾਇਰ ਆ ਜੀ, ਵੇਟ ਵੂਟ ਲੱਗੇ ਵੇ ਰੀ ਨਾਲ।
ਕਿੰਨੇ ਕੁ ਪੈਸੇ ਪਏ? ਠੀਕ ਹੈ ਜੀ, ਅੱਸੀ ਪੈਸੇ ਟਾਇਰ ਨੇ, ਸੋਲਾਂ ਦੇ ਟਾਇਰ। ਠੀਕ ਹੈ ਜੀ, ਬੇਟ ਬੂਟ ਓਰੀਜਨਲ ਲੱਗੇ ਹੋਏ ਨੇਗੇ।
ਹਾਂ ਹਾਂ,
ਤੇ ਹਾਈ ਲੈਫਟ ਵਾਲਾ ਆ ਗਿਆ। ਤੇ ਪੀਵੀ ਗਿਆਰਾਂ ਨੰਬਰ ਬਾਈ ਜੀ।
ਪਟਿਆਲੇ ਦਾ ਜੀ।
ਠੀਕ ਹੈ ਜੀ। ਤੇ ਅਠਾਰਾਂ ਮਾਡਲ ਆ, ਕੀ ਡਿਮਾਂਡ ਆ ਬਾਈ ਜੀ?
ਹਾਂ, ਅਠਾਰਾਂ ਮਾਡਲ, ਹਜੇ ਤੱਕ ਕੁਛ ਵੀ ਨਹੀਂ ਖੁੱਲਿਆ ਟਰੈਕਟਰ ਦਾ। ਨਾਟ ਨੂਟ ਵਿਖਾ ਦਿਓ।
ਠੀਕ ਹੈ ਬਾਈ ਜੀ, ਬਾਈ ਚੈੱਕ ਵੀ ਕਰ ਲਓ।
ਹੂੰ ਆਵੇ ਆ ਨਾਟ ਨੂਟ ਨੂੰ ਸਾਰੇ ਨਾ, ਕੋਈ ਵੀ ਚੀਜ਼ ਖੁੱਲਿਆ ਨਹੀਂ ਟਰੈਕਟਰ ਦੀ।
ਠੀਕ ਹੈ ਜੀ, ਜਿੰਨਾ ਵੀ ਹੈਗਾ ਮੰਨ ਕੇ ਚਲੋ ਨਾਲ ਦੀ ਹੈਗੇ, ਪੂਰੇ ਸਾਫ ਪਏ ਨੇਗੇ ਜਿਵੇਂ ਆਪਾਂ।
ਹਾਂ, ਰੀ ਨਾਲ ਆਵੇ, ਪੈਰ ਪੂਰ ਦਾ ਨਾ ਸਾਫ਼ ਪਏ ਆ, ਉੱਤੋਂ ਮਗਰਾਟ ਵਿਖਾ ਦਿਓ, ਸਾਫ਼ ਪਈ ਆ ਵਿੱਚੋਂ ਮਗਰਾਟ।
ਠੀਕ ਹੈ, ਮੰਨ ਕੇ ਚੱਲੋ ਸਾਡੇ ਥੱਲੇ ਖੜਾ ਕੇ ਮੋੜਤਾ ਬਾਈ ਨੇ ਨਾ।
ਹਾਂਜੀ ਹਾਂ, ਬਈ ਐ ਕਿਰਾਏ ਤੇ ਨਹੀਂ ਚੱਲਿਆ ਕੋਈ, ਮਸ਼ੀਨਾਂ ਮਸ਼ੂਨਾਂ ਤੇ ਨਹੀਂ ਚੱਲਿਆ ਟਰੈਕਟਰ।
ਠੀਕ ਹੈ, ਟਰਾਲੀ ਟੱਪੇ ਵਾਲਾ ਜਿਵੇਂ ਆਪਾਂ ਕਹਦੇ ਆਪਾਂ।
ਹਾਂਜੀ ਹਾਂ, ਇਹਦੀ ਪੰਜ ਲੱਖ ਤੀਹ ਹਜ਼ਾਰ ਰੁਪਏ ਜੀ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਮਾਨ ਤਾਨ ਕਰ ਦਿਆਂਗੇ ਜੀ।
ਪੰਜ ਲੱਖ ਮਾਨਤਾਨ ਕਰ ਦਾਂਗੇ ਬਾਈ ਕਹਿੰਦਾ।
ਜਿਹੜੀ ਤੁਹਾਡੀ ਵੀਡੀਓ ਵੇਖ ਕੇ ਆਊਗਾ ਜੀ, ਫੁੱਲ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕਰਾਂਗੇ ਬਾਈ ਕਹਿੰਦਾ।
ਹਾਂ, ਪਾਵਰ ਟਰੈਕ ਆ,
ਤੇ ਅੱਗੇ ਅੱਗੇ ਬਾਈ ਜੀ ਪਾਵਰ ਟਰੈਕ ਚਾਰ ਸੌ ਪੰਤਾਲੀ ਦਾ ਛੇ ਮਾਡਲ ਹੈਗਾ ਪਾ।
ਛੇ ਮਾਡਲ ਜੀ, ਪਾਵਰ ਸਟੀਅਰਿੰਗ ਹੈ ਜੀ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ,
ਆ ਘੋੜੇ ਵਾਲਾ ਬੈਂਪਰ ਲੱਗਿਆ ਹੋਇਆ ਜੀ ਅਗਲਾ।
ਠੀਕ ਹੈ ਜੀ,
ਹਾਂ, ਮਹਿੰਗਾ ਹੁੰਦਾ ਆਹ ਬੈਂਪਰ ਦੂਜੇ ਬੈਂਪਰਾਂ ਨਾਲੋਂ।
ਠੀਕ ਹੈ ਜੀ।
ਹੂੰ ਨਵੇਂ ਟਾਇਰ ਆ ਮੂਹਰਲੇ ਜੇਕੇ ਦੇ।
ਤੇ ਜਿਵੇਂ ਆਪਾਂ ਕਹਿ ਦਈਏ ਮੂਰਲੇ ਜੇ ਕੇ ਸੋਨਾ ਬੰਦ ਦੇ ਟਾਇਰ ਨੇਗੇ ਬਾਈ ਜੀ।
ਹਾਂ,
ਤੇ ਪਿਛਲੇ ਟਾਇਰ ਕਿੰਨੇ ਕੁ ਪੈਸੇ ਪੈਣਗੇ ਬਾਈ ਜੀ?
ਪਿਛਲੇ ਤੁਸੀਂ ਮੰਨ ਲਓ ਜੀ ਪੰਤਾਲੀ ਕੇ ਪੈਸੇ ਅੱਧੇ ਕੁ ਹੈਗੇ ਜੀ।
ਠੀਕ ਹੈ, ਪੰਤਾਲੀ ਕੁ ਪੈਸੇ ਜਾਂ ਅੱਧੇ ਕੁ ਹੈਗੇ ਹੈਗੇ।
ਹੂੰ ਹਾਂ, ਸੋਲਾਂ ਦੇ ਟਾਇਰਾਂ ਵਾਲਾ ਜੀ, ਰੀਜਨਲ ਟਾਇਰ ਹੈ ਜੀ ਕੰਪਨੀ ਦਾ।
ਸੋਲਾਂ ਦੇ ਟਾਇਰਾਂ ਤੇ ਬਾਈ ਜੀ। ਠੀਕ ਹੈ, ਓਰੀਜਨਲ ਟਾਇਰ ਹੈਗੇ। ਤੇ ਬਾਕੀ ਬਾਈ ਜੀ ਰਿੰਬ ਰੁੰਬ ਵੀ ਪੂਰੇ ਸਾਫ ਹੈ।
ਹਾਂ, ਰਿਮਾ ਰੁਮਾ ਦਾ ਸਾਰਾ ਰੀਜਨਲ, ਕੱਲਿਆ ਮਗਰਾਟ ਥੋੜੇ ਜਿਹੇ ਹੋਏ ਆ, ਬਾਕੀ ਸਾਰਾ ਟਰੈਕਟਰ ਰੀਜਨਲ ਪਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਪਾਂ ਬਾਈ ਜੀ ਦੱਸ ਕੇ ਦੇਵਾਂਗੇ ਚੀਜ਼ ਜਿਹੜੀ ਵੀ।
ਹਾਂ, ਦੱਸ ਕੇ ਦੇਵਾਂਗੇ, ਲਾਂਭੇ ਵਾਲਾ ਨਹੀਂ ਦਿੰਦੇ ਜੀ।
ਠੀਕ ਹੈ ਜੀ, ਜਿਹੜੀ ਚੀਜ਼ ਹੋਊਗੀ ਬਾਈ ਜੀ ਉਹ ਬਾਈ ਕਹਿੰਦਾ ਦੱਸ ਕੇ ਦੇਵਾਂਗੇ, ਤੇ ਓਰੀਜਨਲ ਦੀ ਬਾਈ ਕਹਿੰਦਾ ਬਾਕੀ ਗਾਰੰਟੀ ਹੈਗੀ ਜਿੰਨਾ।
ਹਾਂ ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਜਦੋਂ ਆਪਾਂ ਗਾਹਕ ਆਇਆ ਉਦੋਂ ਇੱਕ ਵਾਰੀ ਚਲਾ ਕੇ ਦੇਖੇ ਕਾਗਜ਼ ਪੱਤਰਾਂ ਦੀ।
ਹਾਂ, ਬੜਾ ਵਾਹ ਵਾਹ ਕੇ ਚੈੱਕ ਕਰ ਲੈ, ਦੋ ਦਿਹਾੜੀਆਂ ਤੁਸੀਂ ਆਪਦੇ ਘਰੇ ਰੱਖ ਲਏ ਟਰੈਕਟਰ, ਕੋਈ ਵੀ ਟਰੈਕਟਰ ਲੈ ਕੇ ਜਾਂਦੇ ਆ ਨਾ, ਦੋ ਦਿਹਾੜੀ ਚਲਾ ਕੇ ਵਾਹ ਕੇ ਫਿੱਟ ਹੁੰਦਾ ਤਾਂ ਰੱਖ ਲਓ, ਨਹੀਂ ਵਾਪਸ ਛੱਡ ਦਿੰਦੇ।
ਠੀਕ ਹੈ ਜੀ, ਹਾਂ ਜੀ। ਮੈਂ ਜਿਵੇਂ ਕਹਿੰਦਾ ਸੌ ਰੁਪਏ ਸੌਦੇ ਵਾਲਾ ਕੰਮ ਆ।
ਹਾਂ, ਸੌ ਰੁਪਏ ਵੀ ਨਾ ਦੇ ਕੇ ਜਾਣੇ ਯਾਰ, ਉਹ ਹੀ ਲੈ ਜਾਣ ਬਸ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਬਾਕੀ ਜੇ ਕਾਗਜ਼ ਪੱਤਰਾਂ ਦੀ ਗੱਲ ਕਰੀ ਬਾਈ, ਕਾਗਜ਼ ਪੱਤਰ ਵੀ ਗਾਰੰਟੀ।
ਹਾਂ, ਓਕੇ ਓਕੇ। ਹਾਂ,
ਠੀਕ ਹੈ ਬਾਈ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਲੈ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਵੀ
ਹਾਂ, ਆ ਦਸ ਹਜ਼ਾਰ ਦਾ ਤਾਂ ਬੈਂਪਰ ਹੀ ਲੱਗਿਆ ਜੀ ਮੂਹਰੇ ਆ, ਦੂਜਾ ਘੋੜੇ ਵਾਲਾ ਬੈਂਪਰ ਆਈ।
ਠੀਕ ਹੈ ਜੀ, ਦਸ ਹਜ਼ਾਰ ਰੁਪਏ ਦਾ ਬਾਈ ਕਹਿੰਦਾ। ਠੀਕ ਹੈ ਬਾਈ ਜੀ।
ਹਾਂ,
ਤੇ ਬਾਕੀ ਮੌਕੇ ਮੰਨਦਾ ਜੀ। ਤੇ ਅੱਗੇ ਅੱਗੇ ਬਾਈ ਜੀ ਮੈਸੀ ਦੋ ਸੌ ਇਕਤਾਲੀ, ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਬਾਈ ਜੀ।
ਦੋ ਹਜ਼ਾਰ ਇੱਕ ਮਾਡਲ ਆਈ,
ਦੋ ਹਜ਼ਾਰ ਇੱਕ ਮਾਡਲ ਹੈਗਾ ਤੇ ਬਾਰਾਂ ਦੇ ਟਾਇਰਾਂ 'ਚ ਬਾਈ ਜੀ ਇਹ।
ਮਗਰ ਲੈ ਕੇ ਸੱਠ ਪੈਂਹਠ ਪੈਸੇ ਟਾਇਰ ਜੀ,
ਠੀਕ ਹੈ ਜੀ, ਮਗਰ ਸੱਠ ਪੁਆਇੰਟ ਪੈਸੇ, ਮੂਹਰਲੇ ਨਵੇਂ।
ਮੂਹਰਲੇ ਨਵੇਂ ਆ ਜੀ, ਸੈਲਫ ਸਟਾਰਟ ਆ ਜੀ।
ਠੀਕ ਹੈ ਜੀ, ਮੂਹਰਲੇ ਨਵੇਂ ਹੈਗੇ, ਸੈਲਫ ਸਟਾਰਟ ਹੈਗਾ। ਠੀਕ ਹੈ ਜੀ, ਇੰਜਨ ਗੇਅਰ ਓਕੇ ਹੈਗਾ।
ਹਾਂ, ਇੰਜਨ ਗੇਅਰ ਓਕੇ ਆ ਜੀ।
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਓਕੇ ਰਿਪੋਰਟ ਪਈ ਆ।
ਹਾਂ, ਇਹਦੀ ਰਾਜਸਥਾਨ ਚ ਡਿਮਾਂਡ ਬਹੁਤ ਹੁੰਦੀ ਹੈ ਟਰੈਕਟਰ ਦੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਰਾਜਸਥਾਨ ਵਾਲਿਆਂ ਵਾਸਤੇ ਤੋਹਫਾ ਕਹਿ ਦਈਏ ਨਾ।
ਹਾਂ ਹਾਂ, ਨਵੀਂ ਛਤਰੀ ਵਧੀਆ ਲੱਗੀ ਹੋਈ।
ਠੀਕ ਹੈ, ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਦੋ ਲੱਖ ਪੱਚੀ ਹਜ਼ਾਰ ਰੁਪਏ।
ਠੀਕ ਹੈ ਜੀ, ਸਵਾ ਦੋ ਲੱਖ ਰੁਪਇਆ ਕਹਿ ਦਈਏ ਆਪਾਂ।
ਹਾਂ
ਤੇ ਵੀ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ, ਛੋਟਾ ਜਿਹਾ ਟਰੈਕਟਰ ਹੈਗਾ ਤੇ ਇੰਜਨ ਗੇਅਰ ਪੱਖੋਂ ਓਕੇ ਹੈਗਾ।
ਹਾਂ, ਓਕੇ। ਹਾਂਜੀ ਹਾਂ, ਅਗਲਾ ਦੋ ਸੌ ਆਹ ਡੀ ਹੈਪੀ,
ਠੀਕ ਹੈ ਜੀ। ਤੇ ਅਗਲਾ ਬਾਈ ਜੀ ਪੈਂਹਠ, ਲੈ ਬਾਈ ਜੀ ਦੋ ਸੌ ਪੈਂਹਠ ਹੈਗਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਪਚਾਨਵੇਂ ਮਾਡਲ ਜੀ,
ਲੈ ਵੀ ਪਚਾਨਵੇਂ ਮਾਡਲ ਹੈਗਾ ਤੇ
ਇੰਜਨ ਗੇਅਰ ਦਾ ਸਾਰਾ ਕੰਮ ਹੋਇਆ ਬਾਈ।
ਠੀਕ ਹੈ, ਇੰਜਨ ਗੇਅਰ ਦਾ ਕੰਮ ਹੋਇਆ ਹੋਇਆ ਹੈਗਾ, ਓਕੇ ਰਿਪੋਰਟ ਚ।
ਹਾਂ ਇਹ ਹਾਂਜੀ ਹਾਂ, ਇਹ ਬੰਦੇ ਵੱਡਾ ਟਰੈਕਟਰ ਲੈ ਗਏ ਨਵਾਂ ਆਪਣੇ ਤੋਂ, ਵਿੱਚ ਕੱਟ ਲਿਆ ਸੀ।
ਠੀਕ ਹੈ ਜੀ, ਮਤਲਬ ਵਿੱਚ ਕੱਟ ਲਿਆ।
ਹਾਂ, ਉਹਨਾਂ ਨੇ ਪੈਂਤੀ ਚਾਲੀ ਹਜ਼ਾਰ ਰੁਪਏ ਉੱਤੇ ਲਾਏ ਜੀ ਉਹਨਾਂ ਨੇ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਈਏ ਹੁਣ। ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਸੈਲਫ ਸਟਾਰਟ ਹੈਗਾ।
ਹਾਂ, ਸੈਲਫ ਸਟਾਰਟ ਹੈ ਜੀ।
ਤੇ ਬਾਕੀ ਕੰਡੀਸ਼ਨ ਓਰੀਜਨਲ ਬਾਈ ਜੀ।
ਹਾਂ ਹਾਂਜੀ ਹਾਂ, ਸਾਰਾ ਰੀਜਨਲ ਜੀ, ਇੰਜਨ ਗੇਅਰ ਦਾ ਸਾਰਾ ਕੰਮ ਹੋਇਆ ਬਾਈ।
ਠੀਕ ਹੈ ਜੀ,
ਸੱਠ ਕੁ ਪੈਸੇ, ਸੱਠ ਪੈਂਹਠ ਪੈਸੇ ਟਾਇਰ ਆ ਜੀ।
ਠੀਕ ਹੈ ਜੀ, ਸੱਠ ਪੈਂਹਠ ਪੈਸੇ ਟਾਇਰ ਨੇਗੇ। ਬਾਕੀ ਰਿਮ ਰੁੰਮਾਂ ਦਾ ਵੀ ਪੂਰਾ ਸਾਫ ਹੈਗਾ,
ਹਾਂਜੀ ਹਾਂ, ਫਿਰ ਮਾਰੂਮਾ ਦਾ ਬਾਡੀ ਦਾ ਦਿਖਾ ਦਿਓ, ਸੈਲਫ ਸਟਾਰਟ ਆ।
ਬਾਡੀ ਲਾਈਨ ਦਾ ਪੂਰਾ ਸਾਫ ਹੈਗਾ ਬਾਈ ਜੀ, ਇਦਾਂ ਨਹੀਂ ਹੈਗਾ।
ਵੀ ਹਜੇ ਤੱਕ ਪੰਪ ਵਾਲੀ ਰੋਡ ਵੀ ਨਾਲ ਹੀ ਪਈ ਨਹੀਂ, ਥੱਲੇ ਡਿੱਗੀ ਹੁੰਦੀ ਹੈ ਇਹ।
ਲੈ ਵੀ ਪੰਪ ਵਾਲੀ ਰਬੜ ਵੀ ਨਾਲ ਆ ਗਈ। ਤੇ ਕਿੰਨੇ ਮਾਡਲ ਸੀ ਬਾਈ ਜੀ ਇਹ?
ਪਚਾਨਵੇਂ।
ਲੈ ਵੀ ਪਚਾਨਵੇਂ ਮਾਡਲ ਦੇ ਵੀ ਪੰਪ ਵਾਲੀ ਰਬੜ ਅਜੇ ਤੱਕ ਨਾਲ ਦੀ ਪਈ ਹੈਗੀ। ਠੀਕ ਹੈ ਜੀ।
ਹਾਂ, ਇਹਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ? ਠੀਕ ਹੈ ਬਾਈ ਜੀ। ਤੇ ਜੇ ਆਪਾਂ ਇਹਦਾ ਸਹੀ ਜਿਹਾ ਰੇਟ ਪੁੱਛੀਏ, ਬਾਕੀ ਜਿੱਦਾਂ ਆਪਾਂ ਸੂਟ ਮੌਕੇ ਮੌਕੇ ਤੇ ਕਰਾਂਗੇ ਕਿ ਇਹ।
ਹਾਂ, ਇੱਕ ਲੱਖ ਵੀਹ ਹਜ਼ਾਰ ਰੁਪਈਆ ਦੇ ਦਾਂਗੇ, ਬਾਕੀ ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਦਾ।
ਵੀਹ ਹਜ਼ਾਰ ਦਾ।
ਠੀਕ ਹੈ ਬਾਈ ਜੀ, ਬਾਕੀ ਕਹਿੰਦਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ ਹਾਂ,
ਠੀਕ ਹੈ ਬਾਈ ਜੀ।
ਚੱਲ।
ਤੇ
ਹਾਂ, ਚੱਲ ਫਿਰ।
ਅਗਲਾ ਬਾਈ ਜੀ, ਅਗਲਾ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਪੁਰਾਣੇ ਮਾਡਲ ਦਾ।
ਆਹਾ, ਹਾਂ, ਇਹ ਹੈਗਾ ਦੋ ਹਜ਼ਾਰ ਤਿੰਨ ਮਾਡਲ।
ਤੇ ਜਿਵੇਂ ਕਹਦੇ ਬਾਈ ਜੀ ਸੈਂਟਰ। ਠੀਕ ਹੈ ਜੀ। ਲਓ ਬਾਈ, ਦੋ ਹਜ਼ਾਰ ਤਿੰਨ ਮਾਡਲ ਹੈਗਾ, ਪੰਜਾਬ ਨੰਬਰ ਆ। ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਫਰੰਟ ਵੀ ਹੈਗੇ ਬਾਈ ਜੀ ਸੱਤਰ ਕੁ ਪੈਸੇ। ਤੇ ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ ਤੇ ਪੰਜਾਬ ਨੰਬਰ ਆ। ਇੰਜਨ ਗੇਅਰ ਦਾ ਪੂਰਾ ਵਧੀਆ ਪਿਆ ਹੈਗਾ ਤੇ ਸੈਂਟਰ ਗੇਅਰ ਚ ਹੈਗਾ ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ ਚ ਪਈ ਆ। ਤੇ ਲਓ ਬਾਈ ਜੀ, ਤੇ ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ।